ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬੰਗਾਲ ਦੇ ਲੋਕਾਂ ਦਾ ਜਿਹੜਾ ਰਹਿਣ ਸਹਿਣ, ਕੀ ਕੰਮਕਾਰ ਕਰਦੇ ਆ, ਕਿਵੇਂ ਰਹਿੰਦੇ ਆ, ਕਿਵੇਂ ਦੇ ਬਾਜ਼ਾਰ ਆ, ਕੀ ਹਿਸਾਬ ਕਿਤਾਬ ਆ, ਸਾਰਾ ਆਪਾਂ ਤੁਹਾਨੂੰ ਇਸ ਵਲੌਗ ਦੇ ਵਿੱਚ ਵਿਖਾਵਾਂਗੇ। ਤੇ ਅੱਜ ਆਪਾਂ ਜਿਹੜਾ ਤੁਰ ਕੇ ਘਰੋਂ ਨਿਕਲੇ ਆ ਤੇ ਤੁਰ ਕੇ ਹੀ ਆਪਾਂ ਸਾਰਾ ਜਿਹੜਾ ਵਲੌਗ ਬਣਾਉਣਾ ਵਾ। ਤੇ ਲੈ ਚੱਲਦੇ ਆ ਤੁਹਾਨੂੰ ਸਾਰੇ ਆਪਾਂ ਇਸ ਵਲੌਗ ਦੇ ਵਿੱਚ। ਇੱਥੋਂ ਦੇ ਘਰ-ਬਾਰ ਜਿਹੜੇ ਆ ਤੁਸੀਂ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਟੈਂਟ ਲਾਉਂਦੇ ਆ ਤੇ ਟੈਂਟ ਦੇ ਵਿੱਚ ਵਾਂਸ ਦਾ, ਜਿਹੜੀ ਇਹ ਵਾਂਸ ਦੀ ਵਰਤੋਂ ਕਰਦੇ ਤੇ ਵਾਂਸ ਬੰਨ੍ਹਣ ਵਾਸਤੇ ਇਹ ਜਿਹੜਾ ਕੱਪੜਾ ਯੂਜ਼ ਕਰਦੇ ਆ, ਵਰਤਦੇ ਆ। ਇੱਥੋਂ ਦੇ ਘਰ-ਬਾਰ ਇਵੇਂ ਦੇ ਆ, ਨਿੱਕੀਆਂ ਨਿੱਕੀਆਂ ਕੰਧਾਂ ਤੇ ਦਰਖਤ ਜਿਹੜੇ ਸਾਰਿਆਂ ਦੇ ਘਰੇ ਬਹੁਤ ਸਾਰੇ ਮਿਲ ਜਾਣਗੇ ਤੁਹਾਨੂੰ। ਆਹ ਜਿਹੜੇ ਬੈੱਡ ਬਣਾਏ ਪਏ ਆ ਸਾਹਮਣੇ, ਇੱਧਰ ਜ਼ਿਆਦਾਤਰ ਬੈੱਡ ਸਿੰਪਲ ਚੱਲਦੇ ਐਵੇਂ ਦੇ। ਤੇ ਆਹ ਜਿਹੜੀ ਦੁਕਾਨ ਆ, ਇਧਰਲੇ ਪਾਸੇ ਲੱਕੜ ਦਾ ਜਿਹੜਾ ਕੰਮ ਹੋਈ ਜਾਂਦਾ ਵਾ, ਬੈੱਡ ਬਣਾਈ ਜਾਂਦੇ ਆ। ਤੇ ਆਹ ਜਿਹੜਾ ਸਾਹਮਣੇ ਰੋਡ ਆ ਗਿਆ ਵਾ, ਇਹ ਹੈਗਾ ਵਾ ਕਲਕੱਤੇ ਵਾਲਾ। ਤੇ ਇੱਥੋਂ ਲਗਭਗ 160 ਕਿਲੋਮੀਟਰ ਨੇੜੇ ਤੇੜੇ ਜਿਹੜਾ ਕਲਕੱਤਾ ਹੈਗਾ ਵਾ। ਜ਼ਿਆਦਾਤਰ ਢੋਆ ਢੁਆਈ ਦਾ ਸਮਾਨ ਇਹਨਾਂ ਠੇਲਿਆਂ ਤੇ ਕੀਤਾ ਜਾਂਦਾ ਵਾ, ਜਿਹੜਾ ਲੰਘ ਗਿਆ ਵਾ ਇਹਦੇ ਨਾਲ ਦਾ। ਆਹ ਦੇਖੋ, ਇੱਧਰਲੇ ਪਾਸੇ ਇਹ ਜਿਹੜੀਆਂ ਲੱਕੜ ਨਾਲ ਤਿਆਰ ਕੀਤੀਆਂ ਹੋਈਆਂ, ਬੈੱਡ ਦੇ ਢੋ ਤਿਆਰ ਕੀਤੇ ਹੋਏ ਆ, ਇਹ ਰੰਗ ਬਾਈ ਹੁਣੀ ਕਰ ਰਹੇ ਆ। ਇੱਧਰਲੇ ਪਾਸੇ ਆ ਵੇਖੋ, ਆਹ ਸਾਰਾ ਸਿਸਟਮ ਜਿਹੜਾ ਲੱਕੜ ਨਾਲ ਤਿਆਰ ਕੀਤਾ ਹੋਇਆ, ਹੱਥੀਂ ਕਾਰੀਗਰੀ ਕਰਦੇ ਆ। ਇੱਥੇ ਆਹ ਦੇਖ ਲਓ, ਬੱਕਰੀਆਂ ਐਂ ਫਿਰਦੀਆਂ ਨਾ ਨਾਲ ਬੱਚੇ ਦੇ, ਤੇ ਮਜਾਲ ਆ ਕੋਈ ਫੜ ਜੇ ਇੱਥੇ, ਛੇਤੀ ਨਹੀਂ ਕਿਸੇ ਨੂੰ ਇਹ ਚੱਕ ਕੇ ਲੈ ਕੇ ਜਾਂਦੇ ਐਵੇਂ। ਆਹ ਦੇਖ ਲਓ, ਇਹਨਾਂ ਦੇ ਢੋਆ ਢੁਆਈ ਕਰਦੇ ਆ। ਇਹਨਾਂ ਕੋਲੇ ਟਰੈਕਟਰ ਟਰੂਕਟਰਾਂ ਦੀ ਜਿਹੜੀ ਉਹ ਆ ਜਨਸੰਖਿਆ ਇੱਧਰਲੇ ਪਾਸੇ ਘੱਟ ਆ, ਟਰੈਕਟਰ ਹਜੇ ਨਹੀਂ ਇਹ। ਜ਼ਿਆਦਾਤਰ ਇੱਥੇ ਲੋਕਾਂ ਕੋਲੇ ਮੋਟਰਸਾਈਕਲ ਜਾਂ ਤਾਂ ਫਿਰ ਆਟੋ ਹੈਗੇ ਆ।
ਇੱਧਰਲੇ ਪਾਸੇ ਵੇਖੋ, ਆਹ ਮੂਰਤੀਆਂ ਤਿਆਰ ਕਰੀ ਜਾਂਦੇ ਆ ਸਾਹਮਣੇ। ਆਹ ਦੇਖੋ, ਆਹ ਜਿਹੜੀਆਂ ਮਾਤਾ ਦੀਆਂ ਮੂਰਤੀਆਂ ਤਿਆਰ ਕੀਤੀਆਂ ਹੋਈਆਂ ਤੇ ਉਹਨਾਂ ਦੀ ਜਿਹੜੀ ਕਲਾਕਾਰੀ ਜਿਹੜੀ ਚੱਲੀ ਜਾਂਦੀ ਆ ਸਾਰੀ। ਤੇ ਇੱਧਰਲੇ ਪਾਸੇ ਇੱਕ ਬਾਈ ਜਿਹੜਾ, ਆਹ ਦੇਖੋ, ਇੱਧਰਲੇ ਪਾਸੇ ਮਾਤਾ ਦੀ ਮੂਰਤੀ ਇੱਕ ਤਿਆਰ ਕੀਤੀ ਪਈ ਆ, ਆਹ ਮਿੱਟੀ ਨਾਲ ਕਰੀ ਜਾਂਦੇ ਤਿਆਰ ਇੱਧਰਲੇ ਸਾਹਮਣੇ। ਆਹ ਦੇਖੋ ਕਿੰਨੀਆਂ ਬਣਾਈਆਂ ਪਈਆਂ ਇੱਧਰਲੇ ਪਾਸੇ, ਹਨਾ। ਆਹ ਦੁਕਾਨ ਵੇਖ ਲਓ, ਇੱਧਰਲੇ ਪਾਸੇ ਮਾਤਾ ਦੀ ਜਿਹੜੀ ਬਹੁਤ ਸੋਹਣੀ ਮੂਰਤੀ ਬਣਾਈ ਪਈ ਹੈ ਇੱਧਰਲੇ ਪਾਸੇ। ਆਹ ਦੇਖੋ, ਪਰ ਇਹਨੂੰ ਹਜੇ ਨਾ ਰੰਗ ਰੁੰਗ ਕਰਨ ਵਾਲਾ ਰਹਿ ਗਿਆ ਵਾ ਤੇ ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਆ। ਆਹ ਦੇਖੋ, ਛੋਟੀ ਵੀ ਆ, ਵੱਡੀ ਵੀ ਆ। ਇੱਧਰਲੇ ਪਾਸੇ ਜਿਹੜਾ ਬਾਈ ਬਣਾਈ ਜਾਂਦਾ ਵਾ ਮਿੱਟੀ ਦੇ ਮਾਤਾ। ਇੱਥੋਂ ਦੇ ਲੋਕ ਆ ਨਾ ਜਿਹੜੇ, ਇਹ ਦਰਖਤਾਂ ਨੂੰ ਬਹੁਤ ਕੱਟ ਕੇ ਖੁਸ਼ ਆ। ਹਰ ਇੱਕ ਦੇ ਘਰੇ ਤੁਹਾਨੂੰ ਪੰਜ ਪੰਜ ਸੱਤ ਸੱਤ ਜਿਹੜੇ ਦਰਖਤ ਉਹ ਲੱਗੇ ਮਿਲ ਜਾਣਗੇ। ਜ਼ਿਆਦਾ ਤਾਂ ਇਦੂੰ ਬਹੁਤ ਜ਼ਿਆਦਾ ਵੀ ਲੱਗੇ ਹੁੰਦੇ ਆ, ਵੈਸੇ ਮੈਂ ਤੁਹਾਨੂੰ ਘੱਟ ਤੋਂ ਘੱਟ ਦੱਸਿਆ ਵਾ। ਇੱਥੇ ਮੁਸਲਮਾਨ ਵੀਰਾਂ ਦੀ ਜਿਹੜੀ ਮਸਜਿਦ ਬਣੀ ਹੋਈ ਆ, ਇੱਥੇ ਸਟੀਲ ਦੇ ਢੋ ਬਣੇ ਹੁੰਦੇ ਆ। ਆਹ ਦੇਖੋ, ਬੈੱਡਾਂ ਦੇ ਜਿਹੜੇ ਸਟੀਲ ਦੇ ਢੋ ਆ, ਆਹ ਸਾਰੇ ਢੋ ਬਣਾਏ ਹੋਏ ਆ ਬੈੱਡਾਂ ਦੇ, ਕਿਉਂਕਿ ਇੱਧਰਲੇ ਪਾਸੇ ਜ਼ਿਆਦਾਤਰ ਜਿਹੜੇ ਬੈੱਡ ਆ ਉਹ ਸਟੀਲ ਦੇ ਵੀ ਚੱਲਦੇ ਆ, ਕਿਉਂਕਿ ਇੱਧਰਲੇ ਪਾਸੇ ਨਾ ਸਿਉਂਕ ਜ਼ਿਆਦਾ ਹੈਗੀ ਆ, ਲੱਕੜ ਨੂੰ ਖਾ ਜਾਂਦੀ ਹੈ ਸਿਉਂਕ। ਤੇ ਆਹ ਜਿਹੜੇ ਸਾਰੇ ਘਰ ਬਾਰ ਆ ਜਿਹੜੇ ਇਹ ਮੁਸਲਮਾਨ ਵੀਰਾਂ ਦੇ ਆ। ਤੇ ਇਹ ਘਰਾਂ ਨੂੰ ਜਿਹੜਾ ਰੰਗ ਆਹ ਦੇਖ ਲਓ ਕਿੰਨਾ ਚੱਕਵਾਂ ਕਰਾਉਂਦੇ ਆ ਨਾ। ਹਰ ਇੱਕ ਦਾ ਘਰ ਤੁਹਾਨੂੰ ਐਂ ਲਾਲ ਪੀਲਾ ਬਸ ਐਵੇਂ ਦਾ ਜਿਹੜਾ ਤੁਹਾਨੂੰ ਇਹ ਮਿਲੂਗਾ। ਇੱਧਰਲੇ ਪਾਸੇ ਛੋਟਾ ਜਿਹਾ ਇਹ ਜਿਹੜਾ ਨਿੱਕਾ ਕਬਾੜ ਬਾਜ਼ਾਰ ਆ ਗਿਆ। ਵੇਖੋ, ਸਮਾਨ ਸਮੂਨ ਇਕੱਠਾ ਕਰਕੇ ਲਿਆਉਂਦੇ ਆ। ਪੰਜ ਸੱਤ ਦੁਕਾਨਾਂ ਜਿਹੀਆਂ ਹੈਗੀਆਂ ਐਵੇਂ ਦੀਆਂ ਇੱਥੇ ਦੁਕਾਨਾਂ। ਤੇ ਸ਼ਹਿਰਾਂ ਦੇ ਵਿੱਚ ਆ ਨਿੱਕੇ ਨਿੱਕੇ ਇਹਨਾਂ ਦੇ ਘਰ ਤੇ ਨਿੱਕੇ ਨਿੱਕੇ ਗੇਟ, ਕਿਉਂਕਿ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਬਈ ਜ਼ਿਆਦਾਤਰ ਲੋਕਾਂ ਕੋਲੇ ਮੋਟਰਸਾਈਕਲ ਹੀ ਆ ਇੱਥੇ। ਕਾਰ ਕੂਰ ਤਾਂ ਕਿਸੇ ਵਿਰਲੇ ਵਰਾਂਡੇ ਕੋਲੇ ਆ। ਦੇਖ ਲਓ, ਹੈ ਕੋਈ ਰੋਡ ਤੇ ਕਾਰ? ਆਟੋ ਜਾਂ ਮੋਟਰਸਾਈਕਲ ਜਾਂ ਸਾਈਕਲ, ਤਿੰਨ ਚੀਜ਼ਾਂ ਇੱਧਰਲੇ ਪਾਸੇ ਜ਼ਿਆਦਾ ਚੱਲਦੀਆਂ। ਕਾਰਾਂ ਕੂਰਾਂ ਤਾਂ ਕੋਈ ਮੇਨ ਬੰਦੇ ਕੋਲ ਹੀ ਕਿਸੇ ਕੋਲ ਹੈਗੀ ਆ, ਕਿਉਂਕਿ ਇਹਨਾਂ ਨੂੰ ਜ਼ਿਆਦਾਤਰ ਮੋਟਰਸਾਈਕਲ ਇਹਨਾਂ ਲੋਕਾਂ ਨੂੰ ਜ਼ਿਆਦਾ ਪਸੰਦ ਆ। ਇੱਧਰਲੇ ਪਾਸੇ ਆ ਮੱਛੀ ਫੜਨ ਵਾਲੇ ਜਾਲ ਜਿਹੇ ਪਏ ਆ, ਜਿਹੜੇ ਸਮੁੰਦਰਾਂ ਦੇ ਵਿੱਚ ਜਾਂ ਤਲਾਵਾਂ ਦੇ ਵਿੱਚ ਉਹ ਛੱਡਦੇ ਆ, ਮੱਛੀ ਫੜਦੇ ਜਿਹਦੇ ਨਾਲ।
ਆਹ ਇੱਥੋਂ ਦੀਆਂ ਬੱਸਾਂ, ਐਵੇਂ ਦੇ ਮਾਡਲ ਹੁੰਦੇ ਆ ਇਹਨਾਂ ਦੇ। ਤੇ ਇੱਥੇ ਆ ਗਿਆ ਮੱਛੀ ਬਾਜ਼ਾਰ। ਬੁੜੀਆਂ ਵੀ ਇੱਥੇ ਜਿਹੜੀਆਂ ਮੱਛੀਆਂ ਵੱਢ ਵੱਢ ਕੇ ਦਿੰਦੀਆਂ। ਪੂਰਾ ਮੁਸ਼ਕ ਮਾਰਦਾ ਪਿਆ ਇੱਥੋਂ। ਇੱਧਰਲੇ ਪਾਸੇ ਆਵੇ ਕੱਟ ਕੱਟ ਕੇ ਦੇਈ ਜਾਂਦਾ, ਖਰੀਦਦਾਰ ਖੜੇ ਆ। ਇਹ ਇੱਥੇ ਗੰਦਾ ਨਾਲਾ ਜਿਹਾ ਬਣਿਆ ਹੋਇਆ ਵਾ ਇੱਕ। ਆਹ ਦੇਖੋ, ਇੱਥੋਂ ਦੇ ਲੋਕ ਆ ਨਾ ਜਿਹੜੇ, ਉਹ ਬਸ ਮੀਟ ਮੱਛੀ ਭਾਲਦੇ ਹੀ ਭਾਲਦੇ ਆ ਹਰ ਵਕਤ, ਜਿਹੜਾ ਰੋਟੀ ਦੇ ਨਾਲ ਹੋਵੇ। ਕਿਤੇ ਭਾਵੇਂ ਦੀ ਮਾੜੀ ਮੋਟੀ ਕੋਈ ਪੂਜਾ ਹੋਵੇ ਤਾਂ ਇਹ ਇੱਕ ਅੱਧਾ ਦਿਨ ਛੱਡ ਦਿੰਦੇ ਹੋਣ, ਤੇ ਨਹੀਂ ਤਾਂ ਜਿਹੜੇ ਬੰਗਾਲ ਦੇ ਲੋਕ ਆ ਉਹ ਜ਼ਿਆਦਾਤਰ ਮੀਟ ਮੱਛੀ ਖਾਂਦੇ ਆ। ਤੇ ਇੱਥੇ ਪਤਾ ਨਹੀਂ ਕਿੰਨੇ ਕੁ ਬੱਕਰਿਆਂ ਦੇ ਬੱਕਰੇ ਵੱਢਦੇ ਆ, ਕੁੱਕੜਾਂ ਦੇ ਕੁੱਕੜ, ਤੇ ਮੱਛੀਆਂ ਪਤਾ ਨਹੀਂ ਕਿੰਨੀਆਂ ਕਿੱਥੇ ਜਿਹੜੀਆਂ ਚੱਲਦੀਆਂ। ਇਹਨਾਂ ਬੱਸਾਂ ਦੇ ਵਿੱਚ ਨਾ ਇੱਕ ਜਿਵੇਂ ਹੁਣ ਆਪਣਾ ਲੰਮੇ ਕੱਦ ਵਾਲਾ ਉਹ ਬੰਦਾ ਤਾਂ ਖੜ ਹੀ ਨਹੀਂ ਸਕਦਾ ਗਾ। ਤੇ ਇਹਨਾਂ ਦੇ ਜਿਹੜੇ ਹਾਈਟ ਦੇ ਮੁਤਾਬਕ ਬੱਸਾਂ ਵੀ ਉਨੀਆਂ ਕੁ ਉੱਚੀਆਂ ਹੁੰਦੀਆਂ। ਜਿਵੇਂ ਆਪਣੇ ਵਾਲੇ 6 ਕੁ ਫੁੱਟ ਵਾਲਾ ਕੋਈ ਬੰਦਾ ਆ ਗਿਆ ਜਾਂ 5.75 ਵਾਲਾ ਸਮਝ ਲਓ, ਉਹ ਤੋਂ ਖੜਿਆ ਨਹੀਂ ਜਾਣਾਗਾ। ਇਹ ਹੈਗਾ ਇੱਥੋਂ ਦਾ ਜਿਹੜਾ ਟੈਕਸੀ ਯੂਨੀਅਨ, ਤੇ ਇਹ ਹੈਗਾ ਬੱਸ ਸਟੈਂਡ ਇੱਧਰਲੇ ਪਾਸੇ। ਇੱਥੇ ਬੱਸਾਂ ਰੁਕਦੀਆਂ ਤੇ ਬੱਸਾਂ ਜਾਂਦੀਆਂ ਜਿਹੜੀਆਂ ਕਲਕੱਤੇ ਵਾਲੇ ਪਾਸੇ ਨੂੰ। ਇਹ ਇੱਥੋਂ ਦੇ ਬਾਜ਼ਾਰ ਆ ਸ਼ਹਿਰਾਂ ਦੇ, ਤੇ ਇਹਨਾਂ ਦੇ ਅੰਦਰ ਵੀ ਇਹ ਚੱਪਲਾਂ ਲੈ ਕੇ ਜਾਣ ਨਹੀਂ ਦਿੰਦੇਗੇ। ਜੇ ਤੁਸੀਂ ਅੰਦਰ ਜਾਣਾ ਤਾਂ ਤੁਹਾਨੂੰ ਚੱਪਲ ਬਾਹਰ ਲਾਹ ਕੇ ਫੇਰ ਅੰਦਰ ਜਾਣਾ ਪੈਣਾ। ਤੇ ਐਵੇਂ ਹੀ ਜਿਹੜਾ ਇਹਨਾਂ ਦਾ ਘਰਾਂ ਦਾ ਮਾਹੌਲ ਆ ਬਈ, ਇਹ ਨਹੀਂ ਤੁਸੀਂ ਬਈ ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਚੱਪਲਾਂ ਬੂਟ ਲੈ ਕੇ ਉਵੇਂ ਹੀ ਹਨਾ ਅੰਦਰ ਜਾ ਕੇ ਬੈਠ ਜਾਂਦੇ, ਉਹ ਕੰਮ ਨਹੀਂ। ਇਹ ਚੱਪਲਾਂ ਬਾਹਰ ਲਾ ਕੇ ਜਾਣੀਆਂ ਪੈਣੀਆਂ ਤੇ ਬਾਹਰ ਹੀ ਲਵਾਉਂਦੇ ਆ। ਤੇ ਬਾਅਦ ਚ ਲਿਖਿਆ ਵੀ ਹੁੰਦਾ ਇਹਨਾਂ ਦਾ ਵੀ ਚੱਪਲ ਬਾਹਰ ਉਤਾਰ ਕੇ ਆਓ। ਜ਼ਿਆਦਾਤਰ ਲੋਕ ਜਿਹੜੇ ਚੱਪਲਾਂ ਬਾਹਰ ਹੀ ਲਾਹੁੰਦੇ ਆ। ਇੱਥੋਂ ਦੇ ਲੋਕ ਜ਼ਿਆਦਾਤਰ ਨਾ ਐਵੇਂ ਦੀਆਂ ਨਾਈਟੀਆਂ ਜਿਹੀਆਂ ਪਾ ਕੇ ਖੁਸ਼ ਆ, ਜਾਂ ਫਿਰ ਸਾੜੀ। ਸਾੜੀ ਵੀ ਉਹ ਤਾਂ ਉਦੋਂ ਪਾਉਂਦੀਆਂ ਬਈ ਜਿਹੜੇ ਇੱਥੋਂ ਦੀਆਂ ਲੇਡੀਜ਼ ਆ, ਬਈ ਜਦੋਂ ਕਿਤੇ ਉਹਨਾਂ ਨੇ ਜਾਣਾ ਆਉਣਾ ਹੁੰਦਾ, ਤੇ ਨਹੀਂ ਤਾਂ ਜ਼ਿਆਦਾਤਰ ਲੰਮੀਆਂ ਜਿਹੀਆਂ ਨਾਈਟੀਆਂ ਪਾਈਆਂ ਹੁੰਦੀਆਂ। ਤੇ ਚਲੋ ਬਾਕੀ ਜਿਹੜੇ ਇੱਥੋਂ ਦੇ ਮੁੰਡੇ ਖੁੰਡੇ ਆ ਜਾਂ ਕੋਈ ਹੋਰ ਆ, ਬਜ਼ੁਰਗ ਆ, ਤੇ ਉਹ ਵੀ ਜਿਹੜੇ ਪੈਂਟਾਂ ਸ਼ਰਟਾਂ ਹੀ ਪਾ ਕੇ ਰੱਖਦੇ ਆ। ਮੁੰਡਿਆਂ ਖੁੰਡਿਆਂ ਦੇ ਜਿਹੜੇ ਆਪਣਾ ਟ੍ਰੈਂਡਿੰਗ ਚੱਲਦੀ ਹੈ ਜਿਹੜੇ, ਉਹ ਤਾਂ ਖੁੱਲੀਆਂ ਪੈਂਟਾਂ ਚੱਲਦੀਆਂ ਨੇ ਹਨਾ। ਤੇ ਇੱਧਰਲੇ ਪਾਸੇ ਭੀੜੀਆਂ ਪੈਂਟਾਂ ਪਾਉਂਦੇ, ਪੂਰੀ ਭੀੜੀ ਪੈਂਟ ਪਾ ਕੇ ਰੱਖਦੇ ਆ। ਤੇ ਮੈਂ ਇੱਕ ਦਿਨ ਪਾ ਲਈ ਤੇ ਮੈਨੂੰ ਕਹਿੰਦੇ, "ਭਰਾਵਾ, ਕਿਸੇ ਦੀ ਮੰਗ ਕੇ ਲੈ ਕੇ ਆਇਆ?" ਮੈਂ ਕਿਹਾ, "ਚਲੋ ਜੀ, ਕਰ ਲਓ ਗੱਲ," ਕਿਉਂਕਿ ਇੱਧਰ ਭੀੜੀ ਪੈਂਟ ਚੱਲਦੀ ਤੇ ਉਸ ਹਿਸਾਬ ਨਾਲ ਜਿਵੇਂ ਆਪਾਂ ਨੂੰ ਇਹਨਾਂ ਨੇ ਵੀ ਬੋਲਤਾ। ਆਹ ਦੇਖੋ ਦੁਕਾਨਾਂ ਐਵੇਂ ਆ, ਆਹ ਰੋਡ ਆ ਇੱਥੋਂ ਦਾ ਹਨਾ, ਤੇ ਆਹ ਦੁਕਾਨਾਂ ਇੱਥੇ।
ਇਹਦੇ ਦੇਖੋ ਮੂਰਤੀਆਂ ਕਿੰਨੀਆਂ ਮਾਤਾ ਦੀਆਂ ਬਣਾ ਕੇ ਸੋਹਣੀਆਂ ਸੋਹਣੀਆਂ ਰੱਖੀਆਂ ਹੋਈਆਂ ਹਨਾ। ਤੇ ਇੱਕ ਗੱਲ ਤਾਂ ਇੱਥੇ ਨੋਟ ਕੀਤੀ ਆ ਬਾਈ, ਇੱਥੇ ਇਹ ਨਹੀਂ ਬਈ ਕਿਸੇ ਕੋਲੇ ਸਾਈਕਲ ਆ ਜਾਂ ਕਿਸੇ ਕੋਲੇ ਮੋਟਰਸਾਈਕਲ ਆ, ਮੋਟਰਸਾਈਕਲ ਵਾਲਾ ਵੀ ਨੀਚਾ ਵਿਖਾਉਂਦਾ ਆਪਣੇ ਸਾਈਕਲ ਵਾਲੇ ਨੂੰ, ਕਿਉਂਕਿ ਇੱਥੇ ਵੱਡੇ ਵੱਡੇ ਜਿਹੜੇ ਲੋਕ ਆ ਉਹ ਵੀ ਸਾਈਕਲਾਂ ਤੇ ਸਫ਼ਰ ਕਰਦੇ। ਤੇ ਸਾਈਕਲ ਵੀ ਬਾਹਲੇ ਉੱਚੇ ਨਹੀਂ, 22 ਇੰਚੀ ਨਹੀਂ, ਛੋਟੀਆਂ ਸਾਈਕਲਾਂ ਜਵਾਕਾਂ ਜਿਹੀਆਂ ਵਾਲੀਆਂ, ਉਹਨਾਂ ਤੇ ਸਫ਼ਰ ਕਰਦੇ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਆ ਨਾ, ਬੱਕਰੀਆਂ ਜਿਹੜੀਆਂ ਇੱਥੇ ਆਮ ਹੀ ਤੁਰੀਆਂ ਫਿਰਦੀਆਂ ਹੋਵੇ ਲੋ, ਤੇ ਜੇ ਕਿਤੇ ਆਪਣੇ ਹੋਵੇ ਤਾਂ ਫੇਰ ਤੁਸੀਂ ਆਪ ਹੀ ਹਿਸਾਬ ਲਾ ਲਓ, ਕਹਿਣਾ ਤਾਂ ਬਣਦਾ ਨਹੀਂ। ਤੇ ਇਹ ਜਿਹਦੀਆਂ ਹੈਗੀਆਂ ਆਥਣ ਨੂੰ ਇਹ ਘਰੇ ਜਾ ਵੜਨੀਆਂ ਜਾਂ ਉਹ ਲੈ ਜਾਣਗੇ ਇੱਥੋਂ ਆਪਦਾ ਫੜ ਫੜਾ ਕੇ। ਇਹਨਾਂ ਦਾ ਵੀ ਪਤਾ ਵੀ ਏਰੀਆ ਇੱਥੇ ਨੇੜੇ ਤੇੜੇ ਹੀ ਆ ਤੇ ਇਹਨਾਂ ਨੇ ਉੱਥੇ ਹੀ ਰਹਿਣਾ। ਆਹ ਛੱਪੜ ਜਿਹਾ ਹੈਗਾ ਵਾ, ਇਹਦੇ ਵਿੱਚ ਹੀ ਲੋਕ ਜਿਹੜੇ ਉਹ ਸਾਹਮਣੇ ਨਹਾਈ ਵੀ ਜਾਂਦੇ ਆ ਉੱਧਰਲੇ ਪਾਸੇ ਹਨਾ, ਤੇ ਇਹਦੇ ਵਿੱਚ ਹੀ ਕੱਪੜੇ ਧੋਈ ਜਾਂਦੇ ਆ ਤੇ ਇਹਦੇ ਵਿੱਚੋਂ ਹੀ ਕੁਰਲੀ ਕਰਲੀ ਜਿਹੀ ਵੀ ਕਰ ਲੈਂਦੇ ਆ। ਇੱਥੋਂ ਦੇ ਜ਼ਿਆਦਾਤਰ ਲੋਕ ਜਿਹੜੇ ਰੇਲਾਂ ਤੇ ਸਫ਼ਰ ਕਰਦੇ ਆ, ਕਿਉਂਕਿ ਰੇਲ ਦਾ ਸਫ਼ਰ ਸਭ ਤੋਂ ਸਸਤਾ ਤੇ ਬੱਸਾਂ ਬੁੱਸਾਂ ਵਾਲੇ ਪਾਸੇ ਜਿਹੜੇ ਲੋਕ ਇੱਥੋਂ ਦੇ ਘੱਟ ਜਾਂਦੇ ਆ। ਲੋਕਲ ਟ੍ਰੇਨਾਂ ਵੀ ਜਿਹੜੀਆਂ ਇੱਥੋਂ ਭਰ ਭਰ ਕੇ ਜਾਂਦੀਆਂ ਸਾਰੀਆਂ। ਕੰਮਕਾਰ ਵਾਸਤੇ ਲੋਕ ਇੱਥੋਂ ਕਲਕੱਤੇ ਤੱਕ ਜਾਂਦੇ ਆ, ਕਿਉਂਕਿ ਇੱਥੋਂ ਕਲਕੱਤਾ ਲਗਭਗ 160 ਕੁ ਕਿਲੋਮੀਟਰ ਆ ਤੇ 2 ਕੁ ਘੰਟਿਆਂ ਦਾ ਰਸਤਾ। ਜਿਹੜੇ ਟ੍ਰੇਨਾਂ ਸੁਪਰ ਫਾਸਟ ਕਰਕੇ ਲੋਕ ਇੱਥੋਂ ਸੁਬਾਹ ਜਾਂਦੇ ਤੇ ਸ਼ਾਮ ਨੂੰ ਜਿਹੜਾ ਵਾਪਸ ਆ ਜਾਂਦੇ ਆ ਕਲਕੱਤੇ ਸਟੇਸ਼ਨ ਤੋਂ। ਤੇ ਜ਼ਿਆਦਾਤਰ ਲੋਕ ਜਿਹੜੇ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਰੇਲਾਂ ਤੇ ਸਫ਼ਰ ਕਰਕੇ ਖੁਸ਼ ਆ। ਇਹ ਮੇਨ ਲਾਈਨ ਆ ਜਿਹੜੀ ਆਪਣਾ ਪੰਜਾਬ ਤੋਂ ਜਾਂ ਬਿਹਾਰ ਤੋਂ, ਯੂਪੀ ਤੋਂ, ਹਰਿਆਣੇ ਤੋਂ, ਹੋਰ ਪਾਸਿਓਂ ਆਉਂਦੀ ਆ ਤੇ ਇਹ ਇੱਧਰ ਨੂੰ ਕਲਕੱਤੇ ਵਾਲੇ ਪਾਸੇ ਨੂੰ ਲੰਘ ਜਾਂਦੀਆਂ। ਤੇ ਇਹ ਜਿਹੜਾ ਫਾਟਕ ਆ, 2-2, 3-3 ਮਿੰਟ ਬਾਅਦ ਲੱਗ ਜਾਂਦਾ। ਇਹ ਹੈਗਾ ਜੀ ਪਾਨਾਗੜ੍ਹ ਸ਼ਹਿਰ ਦਾ ਰੇਲਵੇ ਸਟੇਸ਼ਨ। ਇਹ ਇੱਥੋਂ ਦੀਆਂ ਹੈਗੀਆਂ ਲੋਕਲ ਟ੍ਰੇਨਾਂ। ਹਵਾ ਚੱਲ ਪਈ ਤੇ ਮੀਂਹ ਆ ਗਿਆ ਬਹੁਤ ਤੇਜ਼ ਤੇ ਆਪਾਂ ਨੂੰ ਇੱਥੇ ਰੁਕਣਾ ਪਊਗਾ ਹੁਣ। ਤੇ ਤਕਰੀਬਨ ਜਿਹੜਾ 1:30 ਵਜੇ ਦਾ ਟਾਈਮ ਹੋ ਗਿਆ ਵਾ। ਮੌਸਮ ਵੈਸੇ ਇੱਥੇ ਕੱਲ੍ਹ ਦਾ ਜਿਹੜਾ ਬਹੁਤ ਖਰਾਬ ਆ, ਪਰਸੋਂ ਦਾ। ਕੱਲ੍ਹ ਸਾਰਾ ਦਿਨ ਜਿਹੜਾ ਮੀਂਹ ਪਈ ਗਿਆ ਤੇ ਅੱਜ ਇੱਥੇ ਜਿਹੜਾ ਹੁਣ ਆਪਾਂ ਆਏ ਸੀਗੇ ਤੇ ਇੱਧਰਲੇ ਪਾਸੇ ਵੀ ਹੁਣ ਜਿਹੜਾ ਮੀਂਹ ਪੈਣ ਲੱਗ ਪਿਆ ਬਹੁਤ ਜ਼ਿਆਦਾ। ਤੇ ਲੋਕ ਜਿਹੜਾ ਤਾਂ ਇਹਦੇ ਪੁਲਾਂ ਤੇ ਹੀ ਹੋਏ ਖੜੇ ਹੋਏ ਆ।
ਮੀਂਹ ਨੇ ਤਾਂ ਇੰਨੀ ਤਬਾਹੀ ਕੀਤੀ, ਅੱਧਾ ਪੌਣਾ ਘੰਟਾ ਹੋ ਗਿਆ ਬਈ ਆਪਾਂ ਇੱਥੇ ਹੀ ਫਸੇ ਖੜੇ ਆਂ। ਵੇਖ ਲਾ ਲੋਕ ਕਿੰਨੇ ਤਾਂ ਖੜੇ ਆ ਨਾ, ਤੇ ਬਹੁਤ ਜ਼ਿਆਦਾ ਮੀਂਹ ਆ ਤੇ ਬਿਜਲੀ ਜਿਹੜੀ ਲਸ਼ਕੀ ਜਾਂਦੀ ਹੈ। ਇੱਧਰਲੇ ਪਾਸੇ ਵੇਖ ਲਓ, ਸਾਰਾ ਹਨੇਰਾ ਹੀ ਹੋ ਗਿਆ ਵਾ। ਇੱਥੇ ਦੇ ਲੋਕਾਂ ਨੂੰ ਪਤਾ ਵੀ ਮੀਂਹ ਕਦੋਂ ਕੁ ਆ ਜਾਊਗਾ ਨਾ। ਤੇ ਆਹ ਵੇਖ ਲਓ, ਰੇਨਕੋਟ ਜਿਹੜਾ ਨਾਲ ਹੀ ਰੱਖੀ ਬੈਠਾ ਤੇ ਉਹ ਇੱਥੇ ਉਹਨੇ ਚੜ੍ਹਾ ਲਿਆ ਬਾਈ ਨੇ, ਤੇ ਆਪਦਾ ਮੌਜ ਨਾਲ ਜਾਊਗਾ ਜਿਹੜੇ ਪਾਸੇ ਜਾਣਾ ਹੋਇਆ। ਤੇ ਜਿਨ੍ਹਾਂ ਨੇ ਜਾਣਾ ਜੂਣਾ ਪੱਕਾ, ਉਹਨਾਂ ਕੋਲ ਤਾਂ ਰੇਨਕੋਟ ਇੱਥੇ ਹੁੰਦਾ ਹੀ ਹੁੰਦਾ ਹਰ ਵਕਤ। ਤੇ ਉਹ ਪਾ ਲਿਆ ਚੱਕ। ਇੱਥੇ ਅੱਜ ਇਹਨਾਂ ਨੇ ਜਿਹੜਾ ਮਾਤਾ ਨੂੰ ਜਲ ਪ੍ਰਵਾਹ ਕਰਨਾ ਤੇ ਆਹ ਦੇਖੋ ਰੌਣਕ ਮੇਲਾ। ਪੂਰੇ ਧੂਮ ਧਾਮ ਨਾਲ। ਇਧਰਲੇ ਪਾਸੇ ਬੈਂਡ ਬਾਜਿਆਂ ਵਾਲੇ। ਇੱਥੇ ਆ ਦੇਖੋ, ਆ ਪੁਲ ਜਿਹਾ ਬਣਿਆ ਹੋਇਆ ਨਾ, ਤੇ ਇੱਥੇ ਸਾਈਕਲ ਸੂਕਲ ਲੰਘਾਉਣ ਵਾਸਤੇ ਜਾਂ ਲੋਕਾਂ ਦੇ ਲੰਘਣ ਵਾਸਤੇ ਤੇ ਇਹ ਇੱਥੇ ਬਣਿਆ ਹੋਇਆ ਵਾ। ਇਹਦੇ ਉੱਤੋਂ ਹੀ ਲੰਘਦੇ ਆਪਾਂ ਪੈਪ ਜੇ। ਚੱਲ, ਥੱਲੇ ਡਰੇਨ ਆ। ਚੱਲ, ਊਂ ਤਾਂ ਖਤਰਨਾਕ ਜਿਹਾ ਕੰਮ ਆ, ਪਤੰਦਰ ਹਿਲਦਾ ਵੀ ਆ। ਲੈ, ਖੜਕਾ ਹੁੰਦਾ ਦੀਂਹਦਾ ਹੀ ਆ ਨਾ। ਆਹ ਨਾਲਾ ਜਿਹਾ, ਇਹ ਸ਼ਾਰਟਕਟ ਰਸਤਾ ਤੇ ਇੱਥੋਂ ਵੀ ਲੋਕ ਜਿਹੜਾ ਬਹੁਤ ਲੰਘਦੇ ਆ, ਕਿਉਂਕਿ ਸਾਈਕਲ ਸੂਕਲ ਜਿਨ੍ਹਾਂ ਨੇ ਲੰਘਾਉਣੇ ਆ, ਉਹ ਚੱਕ ਕੇ ਲੰਘਾ ਲੈਂਦੇ ਆ। ਤੇ ਹੋਰ ਚੀਜ਼ ਨਹੀਂ ਇੱਥੋਂ ਲੰਘਦੀ। ਮੋਟਰਸਾਈਕਲ ਵੀ ਜਿਹੜੇ ਬੰਦ ਕੀਤੇ, ਸਾਈਕਲ ਜੋਗਾ ਹੀ ਛੱਡਿਆ ਹੋਇਆ ਥਾਂ ਜਿਹਾ। ਆਹ ਵੇ। ਆਹ ਇੱਥੋਂ ਦੀਆਂ ਨਿੱਕੀਆਂ ਨਿੱਕੀਆਂ ਟਰਾਲੀਆਂ ਤੇ ਇਹਦੇ ਤੇ ਇੱਟਾਂ ਲੱਦ ਕੇ ਲੈ ਕੇ ਆਉਂਦੇ ਆ। ਇੱਕ ਗੱਲ ਹੋਰ ਬਈ, ਇੱਥੇ ਨਾ ਜਿਹੜੀਆਂ ਦੁਕਾਨਾਂ ਉਹ 1, 1:30 ਵਜੇ, 2 ਵਜੇ ਬੰਦ ਕਰ ਦਿੰਦੇ ਆ। ਤੇ ਲੋਕਾਂ ਨੂੰ ਸਾਰਿਆਂ ਨੂੰ ਪਤਾ, ਤੇ ਫਿਰ ਉਦੋਂ ਬਾਅਦ 5, 5:15 ਵਜੇ ਦੁਕਾਨਾਂ ਖੋਲ੍ਹਦੇ ਆ। ਦੇਖ ਲਓ, ਸਾਰੀਆਂ ਬੰਦ ਆ ਨਾ ਇੱਧਰਲੇ ਪਾਸੇ ਵੀ। ਤੇ ਫਿਰ ਉਦੋਂ ਬਾਅਦ ਇਹ ਖੋਲ੍ਹਦੇ ਆ 5, 5:15 ਵਜੇ। ਫਿਰ ਲੋਕ ਵੀ ਵੈਸੇ ਖਾ ਪੀ ਕੇ 1, 1:30, 2 ਵਜੇ ਸੌਂ ਜਾਂਦੇ ਆ। ਤੇ ਉਹ ਵੀ 5, 5:15 ਵਜੇ ਫਿਰ ਸ਼ਾਪਿੰਗ ਕਰਨ ਨਿਕਲਦੇ ਆ। ਇਹ ਇੱਥੋਂ ਦਾ ਮਿੰਨੀ ਬਾਜ਼ਾਰ ਆ, ਆਹ ਦੇਖ ਲਓ, ਇਹ ਵੀ ਜਿਹੜਾ ਸਾਰਾ ਬੰਦ ਆ।
ਬਸ ਹੁਣ 4, 4:30, 5 ਵਜੇ ਜਿਹੜੇ ਲੋਕ ਆਉਣ ਲੱਗਣਗੇ ਤੇ ਸੜਕ ਤੇ ਵੀ ਜਿਹੜੀ ਪੂਰੀ ਸ਼ਾਂਤੀ ਆ। ਇਹ ਪਿੰਡ ਆ ਜਿਹੜਾ, ਇਹ ਪਾਨਾਗੜ੍ਹ ਦੇ ਨਾਲ ਲੱਗਦਾ ਪਿੰਡ ਆ। ਤੇ ਇੱਥੋਂ ਦੇ ਜਿਹੜੇ ਘਰ ਬਾਰ ਆ, ਉਹ ਇਦਾਂ ਦੇ ਆ ਵੀ ਜੰਗਲ ਦੇ ਵਿੱਚ ਮੰਨ ਕੇ ਚਲੋ ਵੀ ਘਰ ਆ, ਜਿਵੇਂ ਆਹ ਦੇਖੋ, ਠੀਕ ਆ, ਹਰ ਪਾਸੇ ਜਿਹੜਾ ਦਰਖਤ ਆ ਤੇ ਕਈ ਘਰ ਤਾਂ ਵਿੱਚ ਕੱਚੇ ਹੈਗੇ ਆ, ਗਲੀਆਂ ਜਿਵੇਂ ਹੈਗੀਆਂ। ਇਹ ਜਿਹੜੀਆਂ ਪਿੰਡ ਦੀਆਂ ਗਲੀਆਂ ਸਾਰੀਆਂ ਤੇ ਇਵੇਂ ਦੇ ਘਰ ਆ ਇੱਥੇ ਸਾਰੇ। ਕਲਰ ਵੀ ਜਿਹੜੇ ਪੂਰੇ ਚੱਕਵੇਂ ਕੀਤੇ ਹੋਏ ਆ। ਇੱਥੇ ਲੱਗੇ ਆ ਕੇਲਿਆਂ ਦੇ ਇਹ ਦਰਖਤ ਤੇ ਇਧਰਲੇ ਪਾਸੇ ਸਾਹਮਣੇ ਹੈਗਾ ਸਕੂਲ, ਇਹ ਜਿਹੜਾ ਹੈਗਾ ਬੰਦ। ਤੇ ਇੱਥੇ ਇਵੇਂ ਦੇ ਸਕੂਲ ਆ। ਆਹ ਸਾਹਮਣੇ ਜਿਹੜੀ ਚਿੱਟੇ ਰੰਗ ਦੀ ਬਿਲਡਿੰਗ ਦਿੰਹਦੀ, ਇਹ ਸਕੂਲ ਹੈਗਾ ਵਾ। ਇੱਧਰਲੇ ਪਾਸੇ ਇਹ ਗਰਾਊਂਡ, ਸਾਹਮਣੇ ਇਹ ਜੰਗਲ ਆ। ਲੋਕਾਂ ਦੇ ਜਿਹੜਾ ਕੰਧਾਂ ਕੁੰਧਾਂ ਬਹੁਤ ਘੱਟ ਆ। ਆਹ ਦਰਖਤ ਹੀ ਲੱਗੇ ਆ ਜਾਂ ਫੁੱਲਾਂ ਵਾਲੇ ਬੂਟੇ ਲੱਗੇ ਹੋਏ ਘਰਾਂ ਨੂੰ। ਤੇ ਫਲਾਂ ਫਰੂਟਾਂ ਵਾਲੇ ਜਿਹੜੇ ਦਰਖਤ ਬਹੁਤ ਜ਼ਿਆਦਾ, ਜਿਵੇਂ ਕਿ ਨਾਰੀਅਲ, ਕੇਲੇ ਹੋ ਗਏ, ਅੰਬ ਹੋ ਗਏ, ਕਟਹਲ ਹੋ ਗਏ, ਸੰਤਰੇ, ਪਪੀਤੇ, ਬੇਰ ਹੋ ਗਏ ਤੇ ਅੰਗੂਰਾਂ ਦੇ। ਆਹ ਜਿਵੇਂ ਇਹਨਾਂ ਦੀਆਂ ਜਿਹੜੀਆਂ ਵੇਲਾਂ ਦੀਆਂ ਕੰਧਾਂ ਕੱਢੀਆਂ ਹੋਈਆਂ, ਇੱਕ ਅੱਧਾ ਘਰ ਨੂੰ ਛੱਡ ਕੇ। ਜਿਵੇਂ ਹੁਣ ਇੱਧਰਲੇ ਪਾਸੇ ਘਰ ਆ, ਇੱਥੇ ਕੰਧ ਜ਼ਰੂਰ ਕੱਢੀ, ਇਹ ਵੀ ਇੰਨੀ ਉੱਚੀ ਨਹੀਂ ਗੀ। ਤੇ ਆਹ ਓਪਨ ਹੀ ਆ ਕੰਮ। ਇੱਧਰਲੇ ਪਾਸੇ ਦੇਖੋ, ਆਹ ਸਾਰਾ ਨਿੱਕੇ ਨਿੱਕੇ ਇੱਕ ਇੱਕ ਕਮਰਾ ਪਾਇਆ ਵਾ। ਇਧਰਲੇ ਪਾਸੇ ਇਹ ਘਰ ਜਿਹੜਾ ਬੰਦ ਆ ਤੇ ਘਾਹ ਫੂਸ ਜਿਹਾ ਬਹੁਤ ਉੱਗਿਆ ਖੜ੍ਹਾ ਵਾ। ਤੇ ਪਰ ਸਮਝ ਲਓ ਸਿੱਧਾ ਇਹ ਜਿਹੜਾ ਪਿੰਡ ਆ, ਇਹ ਜੰਗਲ ਦੇ ਵਿੱਚ ਹੀ ਆ। ਤੇ ਇਧਰਲੇ ਪਾਸੇ ਆ ਸੀਤਾਫਲ ਦਾ ਦਰਖਤ ਲੱਗਾ ਹੋਇਆ, ਸੀਤਾਫਲ ਵੀ ਇੱਥੇ ਬਹੁਤ ਹੋ ਜਾਂਦੇ ਆ। ਪਸ਼ੂ ਪਸ਼ੂ ਜਿਹੜੇ ਗਾਵਾਂ ਗੂਵਾਂ ਇਹ ਜਿਹੜੀਆਂ ਰਾਹਾਂ ਤੇ ਸੜਕਾਂ ਤੇ ਬੰਨ੍ਹ ਦਿੰਦੇ ਆ। ਉਹ ਸਾਹਮਣੇ ਸਕੂਲ ਆ ਚਿੱਟੀ ਕਲੀ ਵਾਲਾ। ਆਹ ਬਾਂਸ ਬੂੰਸ ਇੱਥੇ ਆਮ ਹੀ ਲੱਗੇ ਹੋਏ। ਇੱਧਰਲੇ ਪਾਸੇ ਕੇਲੇ ਕੂਲਿਆਂ ਦੇ ਦਰਖਤ ਨੇ ਜਿਹੜੇ ਆਮ ਹੀ ਆ। ਕਿਸੇ ਕਿਸੇ ਕੋਲੇ ਗੱਡੀ ਆ ਜਿਹੜੀ ਤਗੜੇ ਘਰ ਕੋਲੇ, ਜੇ ਮੈਂ ਕੋਈ ਹੈਗਾ ਤਾਂ, ਤੇ ਨਹੀਂ ਤਾਂ ਮੰਨ ਲਓ ਮੋਟਰਸਾਈਕਲਾਂ ਤੇ ਸਾਈਕਲਾਂ ਵਾਲੇ ਹੀ ਬੰਦੇ ਸਾਰੇ। ਇਵੇਂ ਦੇ ਜਿਹੜੇ ਇੱਥੇ ਘਰ ਬਣੇ ਹੋਏ ਆ, ਦੇਖ ਲਓ ਸਾਹਮਣੇ, ਹਨਾ। ਤੇ ਇੱਧਰਲੇ ਪਾਸੇ ਜਿਹੜੇ ਆਹ ਛੋਟੇ ਛੋਟੇ ਪਾਰਕ ਬਣੇ ਹੋਏ ਦਰਖਤਾਂ ਦੇ। ਇਹ ਇੱਥੋਂ ਦੇ ਸਕੂਲ ਆ, ਆਹ ਵੀ ਸਕੂਲ ਆ। ਤੇ ਆਹ ਹੈਗੇ ਘਰ ਬਾਰ ਇੱਥੋਂ ਦੇ।
ਇੱਥੇ ਆਪਾਂ ਵੀਡੀਓ ਦੀ ਜਿਹੜੀ ਸਮਾਪਤੀ ਕਰਦੇ ਹਾਂ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਜਿਹੜਾ ਸਾਰਾ ਇੱਥੋਂ ਦਾ ਮਾਹੌਲ ਕਿਵੇਂ ਦਾ ਹੈਗਾ ਵਾ। ਤੇ ਅਗਲੇ ਵਲੌਗ ਦੇ ਨਾਲ ਆਪਾਂ ਤੁਹਾਨੂੰ ਫੇਰ ਜਿਹੜਾ ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਤੇ ਉਦੋਂ ਤੱਕ ਲਈ ਸਾਰਿਆਂ ਨੂੰ ਜਿਹੜਾ ਸਤਿ ਸ਼੍ਰੀ ਅਕਾਲ। ਤੇ ਵੀਡੀਓ ਨੂੰ ਜ਼ਰੂਰ ਹਾਈਪ ਕਰ ਦਿਓ ਜੋ ਤੇ ਸ਼ੇਅਰ ਜ਼ਰੂਰ ਕਰਿਆ ਜੋ ਸਾਰੇ ਜਣੇ ਵੀਡੀਓ ਨੂੰ ਜੀ।